ਟਿਕਟ ਦੇ ਕੇ ਚੋਣ ਮੈਦਾਨ 'ਚ ਜਲੰਧਰ ਹਲਕੇ ਤੋਂ ਉਤਾਰਿਆ। ਇਹ ਮੈਂ ਸਮਝਦਾ ਸਾਡੀ ਖੁਸ਼ਕਿਸਮਤੀ ਹੈ। ਔਰ ਸਰਦਾਰ ਰਜਿੰਦਰ ਸਿੰਘ ਜੀ, ਜਿਨ੍ਹਾਂ ਨੂੰ ਹਲਕਾ ਕਰਤਾਰਪੁਰ ਦੀ ਜ਼ਿੰਮੇਵਾਰੀ ਕਾਂਗਰਸ ਪਾਰਟੀ ਨੇ ਦਿੱਤੀ ਹੈ, ਮੈਂ ਅੱਜ ਖੁਸ਼ ਬੜਾ ਹੋਇਆ ਕਿ ਭਾਈ ਸਾਡਾ ਐਸਐਸਪੀ ਸਾਹਿਬ ਕੰਮ ਕਰ ਰਿਹਾ। ਆਹ ਸਾਹਮਣੇ ਜਿਹੜਾ ਇਕੱਠ ਹੈ ਨਾ, ਇਹਦੇ ਤੋਂ ਮੈਂ ਅੰਦਾਜ਼ਾ ਲਾਇਆ। ਸੋਨੂ ਢੇਸੀ ਜੀ ਔਰ ਸਰਦਾਰ ਚੰਨਣ ਸਿੰਘ ਜੀ ਚਿੱਟੀ, ਉਹਨਾਂ ਦਾ ਵਿਹੜਾ ਕਹਿ ਲਾਂ, ਉਹਨਾਂ ਦਾ ਪਿੰਡ ਕਹਿ ਲਾਂ। ਅੱਜ ਸਤਨਾਮ ਸਿੰਘ ਨੇ ਆਪਣੇ ਦਾਦੇ ਦੀ ਯਾਦ ਤਾਜ਼ਾ ਕਰਾ ਦਿੱਤੀ। ਪੱਕੇ ਕਾਂਗਰਸੀ ਹੈ, ਮਜ਼ਬੂਤ ਇਰਾਦੇ ਨਾਲ ਹਮੇਸ਼ਾ ਵਪਾਰ ਕਰਦੇ ਸੀ, ਲੇਕਿਨ ਧੜਾ ਨਹੀਂ ਛੱਡਿਆ ਕਾਂਗਰਸ ਪਾਰਟੀ ਦੇ। ਹਮੇਸ਼ਾ ਮੇਰਾ ਇਲੈਕਸ਼ਨ ਵੀ ਉਹਨਾਂ ਨੇ ਲੜਾਇਆ। ਔਰ ਇਸ ਇਲਾਕੇ ਬਾਰੇ ਇਹ ਤੋਂ ਪਹਿਲਾਂ ਦੱਸ ਚੁੱਕੇ ਆ ਕਿ ਦੁਆਬੇ 'ਚ ਉਹਨਾਂ ਨਾਲੋਂ ਕੱਦਾਵਰ ਬੰਦਾ ਕੋਈ ਨਹੀਂ ਸੀ। ਆਪਣੇ ਪੱਲਿਓਂ ਪੈਸੇ ਲਾ ਲਾ ਦੁਨੀਆ ਦੇ ਹਰ ਕੋਨੇ 'ਚ ਉਹਨਾਂ ਨੇ ਬੰਦੇ ਭੇਜੇ। ਮੇਰੇ ਬਹੁਤ ਹੀ ਸਤਿਕਾਰਯੋਗ ਸਾਹਮਣੇ ਬੈਠੇ ਕਾਂਗਰਸ ਦੇ ਲੀਡਰ ਸਾਹਿਬਾਨ, ਪੰਚ, ਸਰਪੰਚ, ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ ਮੈਂਬਰ, ਚੇਅਰਮੈਨ ਸਾਹਿਬ ਔਰ ਪਿੰਡਾਂ ਤੋਂ ਆਏ ਮੇਰੇ ਸਤਿਕਾਰਯੋਗ ਬਜ਼ੁਰਗੋ, ਵੀਰੋ, ਮਾਤਾਓ, ਭੈਣੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿੱਥੇ ਰਹਿਣਾ, ਉੱਥੇ ਹੀ ਜਾਣਾ।
ਉੱਥੇ ਹੀ ਜਾਣਾ। ਵਾਹ ਬਈ ਵਾਹ, ਬਹੁਤ ਅੱਛਾ।
ਵੀਰੋ ਮੇਰਿਓ, ਜੇ ਇਸ ਸਟੇਜ ਦਾ ਸੈਕਟਰੀ ਕੰਡਕਟ ਕਰਦਾ ਹੋਵੇ, ਕੋਈ ਵੀ ਸਮਾਗਮ ਹੋਵੇ, ਉਹ ਸਮਾਗਮ ਵੀ ਕਾਮਯਾਬ ਹੁੰਦਾ, ਉਹ ਇਲੈਕਸ਼ਨ ਵੀ ਕਾਮਯਾਬ ਹੁੰਦਾ। ਲੈ ਕੇ ਸਰਦਾਰ ਗਿਆਨੀ ਜ਼ੈਲ ਸਿੰਘ ਤੋਂ ਅੱਜ ਤਾਈਂ ਰਛਪਾਲ ਸਿੰਘ ਜੀ ਪਾਲ ਇਸੇ ਤਰ੍ਹਾਂ ਕਾਂਗਰਸ ਲਈ ਕੰਮ ਕਰਦੇ ਰਹੇ ਨੇ। ਉਹ ਸਾਡੇ ਵਿੱਚ ਨੇ। ਮੈਂ ਸਮਝਦਾ ਕਿ ਵੀ ਮਹਿਸੂਸ ਵੀ ਕਰਦਾ ਕਿ ਮੈਂਬਰ ਪਾਰਲੀਮੈਂਟ ਦਾ ਆਪਾਂ ਇਲੈਕਸ਼ਨ ਲੜ ਰਹੇ ਹਾਂ ਤੇ ਮੈਂਬਰ ਪਾਰਲੀਮੈਂਟ ਦੇ ਕੈਂਡੀਡੇਟ ਕੋਲ ਟਾਈਮ ਓਨਾ ਕੁ ਹੁੰਦਾ, ਤੇ ਸਿਰਫ 2 ਮਿੰਟ ਲੈਣੇ ਆ ਮੈਂ। ਮੇਰੇ ਤੋਂ ਪਹਿਲਾਂ ਬਹੁਤ ਗੱਲਾਂ ਹੋਈਆਂ, ਐਸਪੀ ਸਾਹਿਬ ਨੇ ਵੀ ਕੀਤੀਆਂ। ਮੈਂ ਇੱਕ ਗੱਲ ਕਹਾਂਗਾ ਵੀਰੋ, ਜ਼ਮੀਨ ਔਰ ਆਪਣਾ ਲੀਡਰ, ਜ਼ਮੀਨ ਔਰ ਲੀਡਰ ਸਾਂਭ ਕੇ ਰੱਖਣਾ ਚਾਹੀਦਾ। ਜ਼ਮੀਨ ਵੀ ਕਿਸਮਤ ਨਾਲ ਮਿਲਦੀ ਆ ਔਰ ਲੀਡਰ ਅੱਛਾ ਵੀ ਬੜੀ ਕਿਸਮਤ ਨਾਲ ਮਿਲਦਾ। ਚੌਧਰੀ ਜਗਜੀਤ ਸਿੰਘ ਮੇਰਾ ਲੀਡਰ ਸੀ, ਤੁਹਾਡਾ ਲੀਡਰ ਸੀ। ਅੱਜ ਗਿਆਂ ਨੂੰ ਵੀ ਇੰਨੇ ਸਾਲ ਹੋ ਗਏ, ਲੇਕਿਨ ਮੈਂ ਉਹਦਾ ਨਾਂ ਜਪਦਾ। ਮੈਂ ਪਿਛਲੀ ਇਲੈਕਸ਼ਨ ਦੇ ਵਿੱਚ ਚੌਧਰੀ ਵਿਕਰਮ ਨੂੰ ਕਿਹਾ, ਹਲੇ ਟਿਕਟ ਨਹੀਂ ਮਿਲੀ। ਮੈਂ ਕਿਹਾ ਆਪਾਂ ਨੂੰ ਵੋਟਾਂ ਚੌਧਰੀ ਜਗਜੀਤ ਸਿੰਘ ਦੇ ਨਾਂ ਨੂੰ ਮੰਗਣੀਆਂ ਪੈਣੀਆਂ। ਕਹਿੰਦਾ ਮੈਂ ਬਿਲਕੁਲ ਨਹੀਂ ਮੰਗਦਾ।
ਵੋਟ ਨਾ ਪਵੇ ਲੇਕਿਨ ਮੈਂ ਮੰਗੂਗਾ ਨਹੀਂ। 5 ਦਿਨ ਨਹੀਂ ਬੀਤੇ, ਜਗ੍ਹਾ ਜਗ੍ਹਾ ਚੌਧਰੀ ਜਗਜੀਤ ਸਿੰਘ, ਚੌਧਰੀ ਜਗਜੀਤ ਸਿੰਘ। ਯਾਰੋ, ਉਹ ਸਾਡਾ ਲੀਡਰ ਸੀ ਔਰ ਬਹੁਤ ਦੇਰ ਬਾਅਦ ਸਾਡੇ ਜਲੰਧਰ ਹਲਕੇ ਨੂੰ, ਦੁਆਬੇ ਨੂੰ ਚਰਨਜੀਤ ਸਿੰਘ ਜੀ ਚੰਨੀ ਇੱਕ ਕੱਦਾਵਰ ਲੀਡਰ ਮਿਲਿਆ। ਆਪਾਂ ਸਾਂਭ ਕੇ ਰੱਖਣਾ। ਸਾਂਭ ਕੇ ਦਾ ਮਤਲਬ ਇਹ ਨਹੀਂ ਕਿ ਆਪਾਂ ਘਰੇ ਬਿਠਾਈ ਰੱਖਣਾ, ਇਹਨਾਂ ਨੂੰ ਦੌੜਾਉਣਾ ਪਿੰਡੋਂ ਪਿੰਡ। ਇਸ ਵੇਲੇ 1 ਤਰੀਕ ਤਾਈਂ ਵੋਟਾਂ ਮੰਗਣ, ਫਿਰ ਆਪਾਂ ਜਿਤਾਈਏ। ਇੱਕ ਚੰਨੀ ਸਾਹਿਬ, ਏਮਸ ਚਾਹੀਦੀ ਸਾਨੂੰ। ਇੱਕ ਵੀ ਮੇਰਾ ਇਹ ਮਨ ਚ ਹੈ ਕਿ ਐਜੂਕੇਸ਼ਨਲ ਇੰਸਟੀਚਿਊਟ ਇੱਕ ਨਹੀਂ ਅਨੇਕ ਦਿਓ, ਤੁਹਾਨੂੰ ਤਾਕਤ ਮਿਲੇ। ਸਾਡੇ ਗਰੀਬ ਜਨਤਾ, ਸ਼ਡਿਊਲ ਕਾਸਟ ਵੀਰ ਔਰ ਦੁਆਬੇ ਦੇ ਵਿੱਚ ਜ਼ਮੀਨਾਂ ਥੋੜ੍ਹੀਆਂ, ਸਾਡੇ ਕੋਲ ਵੀ ਕੋਈ ਚਾਰਾ ਨਹੀਂ, ਜੱਟਾਂ ਕੋਲ ਵੀ। ਵਿਰਲਾ ਵਿਰਲਾ ਹੀ ਆ ਕੋਈ। ਆਮ ਲੋਕਾਂ 'ਚ ਵਿਦੇਸ਼ ਜਾਣ ਦੀ ਆਦਤ ਹੈ, ਪੜ੍ਹਾਈ ਇੱਥੇ ਇਹੋ ਜਿਹੀ ਦਵਾ ਦਿਓ, ਵਰਲਡ ਕਲਾਸ ਇੰਸਟੀਚਿਊਟ ਦੋ ਤਿੰਨ ਲਿਆ ਦਿਓ, ਦੁਆਬਾ ਤੱਕ। ਯਾਰ, ਬਹੁਤ ਜ਼ਿਆਦਾ ਨਾ ਬੋਲਦਾ ਹੋਇਆ, ਮੈਂ ਇੱਕ ਵਾਰ ਫੇਰ, ਮੈਨੂੰ ਪਤਾ ਹੈ ਸਰਪੰਚੀ ਤੇ ਲੜ ਨਹੀਂ ਰਹੇ, ਕਿ ਇੱਥੇ ਬੈਠੇ ਤਾਂ ਬੈਠੇ ਰਹਿਣ, ਇਹਨਾਂ ਨੇ ਅੱਗੇ ਤੋਂ ਅੱਗੇ ਜਾਣਾ। ਔਰ ਮੈਂ ਤੁਹਾਡਾ ਸਾਰਿਆਂ ਦਾ, ਤੁਹਾਡਾ ਉਤਸ਼ਾਹ ਵੇਖ ਕੇ, ਔਰ ਮੈਂ ਵੇਖਿਆ ਵੱਖਰੇ ਵੱਖਰੇ ਪਿੰਡਾਂ ਤੋਂ ਮੋਹਤਬਰ ਆਏ ਹੋ, ਔਰ ਚੰਨੀ ਸਾਹਿਬ ਦੀ ਜਿੱਤ ਯਕੀਨੀ ਹੈ। ਔਰ ਦਿਨ ਥੋੜ੍ਹੇ ਆ, ਆਪਾਂ ਆਪਣੇ ਪਿੰਡੋਂ ਪਿੰਡ ਡੋਰ ਟੂ ਡੋਰ ਕਰ ਲਈਏ। ਡੋਰ ਟੂ ਡੋਰ ਕਰਨਾ ਬੜਾ ਬੜਾ ਹੁੰਗਾਰਾ ਆਪਣੇ ਇਲੈਕਸ਼ਨ ਨੂੰ ਮਿਲਦਾ। ਤੇ ਤੁਸੀਂ ਡੋਰ ਟੂ ਡੋਰ ਆਪਣੇ ਪਿੰਡਾਂ 'ਚ 3-4 ਦਿਨ ਰਹਿ ਗਏ, 1 ਤਰੀਕ ਤਾਈਂ ਹੰਭਲਾ ਮਾਰ ਦਿਓ। ਚੰਨੀ ਸਾਹਿਬ ਨੂੰ ਮੈਂ ਜਾਣਦਾ, ਬਤੌਰ ਮੁੱਖ ਮੰਤਰੀ ਇਹਨਾਂ ਨੇ ਕੰਮ ਚੰਗੇ ਕੀਤੇ, ਬਤੌਰ ਵਜ਼ੀਰ, ਔਰ ਮੈਂ ਕਹਿੰਦਾ ਕੌਂਸਲਰ ਤੋਂ ਲੈ ਕੇ ਨਗਰ ਕੌਂਸਲ ਢੰਗ ਨਾਲ ਚਲਾਈ, ਮੰਤਰਾਲੇ ਢੰਗ ਨਾਲ ਚਲਾਇਆ, ਮੁੱਖ ਮੰਤਰੀ ਵੀ ਚੰਗੇ ਸਾਬਤ ਹੋਏ ਆ। ਅੱਜ ਲੀਡਰ ਆਪਾਂ ਗਵਾਉਣਾ ਨਹੀਂ, ਅੱਜ ਆਪਣਾ ਲੀਡਰ ਬਣਾਉਣਾ। ਸੋ ਚਰਨਜੀਤ ਸਿੰਘ ਚੰਨੀ ਜੀ ਨੂੰ ਐਮਪੀ ਬਣਾ ਦਿਓ, ਸਰਕਾਰ ਆਪਣੀ ਬਣਨੀ ਆ ਔਰ ਬੜੇ ਉੱਚੇ ਅਹੁਦੇ ਤੇ ਇਹਨਾਂ ਨੇ ਬੈਠਣਾ। ਇਹਦਾ ਫਾਇਦਾ ਦੁਆਬੇ ਨੂੰ ਕੀ, ਸਾਰੇ ਪੰਜਾਬ ਨੂੰ ਹੋਏਗਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੈ ਹਿੰਦ, ਜੈ ਪੰਜਾਬ।
ਚੰਨੀ ਸਾਹਿਬ ਜਿੰਦਾਬਾਦ! ਐਸਐਸਪੀ ਸਾਹਿਬ ਜਿੰਦਾਬਾਦ! ਰਾਣਾ ਸਾਹਿਬ।
ਬਹੁਤ ਬਹੁਤ ਧੰਨਵਾਦ ਰਾਣਾ ਗੁਰਜੀਤ ਸਿੰਘ ਜੀ ਦਾ। ਔਰ ਸੱਜਣੋ, ਮੈਂ ਹੁਣ ਜਿਸ ਸ਼ਖਸ ਨੂੰ, ਜਿਸ ਸ਼ਖਸੀਅਤ